ਤੇ ਨੌਂ ਅਗਸਤ ਨੂੰ, ਦਰਸ਼ਕੋ, ਆਪਾਂ ਗੱਲ ਸਾਂਝੀ ਕਰਦੇ ਕਰਦੇ ਇਹ ਵੀ ਦੱਸ ਦਈਏ ਕਿ ਨੌਂ ਅਗਸਤ ਨੂੰ ਤਰਸੇਮ ਸਿੰਘ ਜੱਸੜ ਕੈਨਬਰਾ ਆ ਰਿਹਾ ਤੇ ਸਾਰੇ ਪੰਜਾਬੀਆਂ ਨੂੰ, ਪੂਰੇ ਆਸਟ੍ਰੇਲੀਆ ਦੇ ਪੰਜਾਬੀਆਂ ਨੂੰ ਅਪੀਲ ਆ ਕਿ ਕੈਨਬਰਾ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਸਾਡਾ ਫਰਜ਼ ਬਣਦਾ ਸਿੱਖਾਂ ਦਾ, ਪੰਜਾਬੀਆਂ ਦਾ, ਜੋ ਉਹ ਸਾਡੀ ਕੌਮ ਲਈ, ਸਾਡੇ ਭਾਈਚਾਰੇ ਲਈ ਕੰਮ ਕਰ ਰਿਹਾ, ਉਹ ਉਹਦੀ ਹੌਸਲਾ ਅਫਜ਼ਾਈ ਲਈ ਤੁਹਾਡਾ ਪਹੁੰਚਣਾ ਬਹੁਤ ਜ਼ਰੂਰੀ ਆ।
ਜੱਸੜ। ਹੁਮਾ ਕੇ ਪਹੁੰਚੋ।
ਆਪਾਂ ਗੱਲ ਫਿਰ ਵਿਸ਼ੇ ਤੇ ਆਉਂਦੇ ਆ ਕਿ ਜਿਹੜੇ ਤੁਹਾਡੇ ਟੂਰਨਾਮੈਂਟ ਨੂੰ ਸਪੋਰਟ ਕਰ ਰਹੇ ਨੇ, ਜਿਹੜੇ ਸਪੋਰਟਰ ਨੇ, ਜਿਹੜੇ ਹੁਣ ਮੁੱਢਲੇ ਸਪੋਰਟਰ ਨੇ, ਕਿਹੜੇ ਕਿਹੜੇ ਜਿਹੜੇ ਬਿਜ਼ਨਸ ਨੇ ਤੁਹਾਨੂੰ ਸਪੋਰਟ ਕਰ ਰਹੇ ਨੇ, ਕਿਹੜੇ ਕਿਹੜੇ ਵਿਅਕਤੀ ਤੁਹਾਡੀ ਸਪੋਰਟ ਕਰ ਰਹੇ ਨੇ?
ਸਾਨੂੰ ਜੀ ਸਾਰੇ ਕੈਨਬਰਾ ਦੀ ਸੰਗਤ ਦਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਸਾਰਿਆਂ ਨੂੰ। ਮੇਨ ਸਪਾਂਸਰ ਸਾਡੇ ਤਾਜ ਬਿਲਡਿੰਗ ਗਰੁੱਪ ਤੋਂ ਸੁਮਨਦੀਪ ਸਿੰਘ ਢਿੱਲੋਂ, ਨਿਊ ਡੋਰ ਤੋਂ ਗੁਰਜੰਟ ਸਿੰਘ ਨੇ ਅਤੇ ਦ ਨਰਿੰਦਰ ਸਿੰਘ ਖਟੜਾ ਜੀ ਅਤੇ ਗੁਰਪਾਲ ਲੱਕੀ ਜੀ ਕੈਨਬਰਾ ਬਿਲਡਰ ਤੋਂ ਅਤੇ ਬਬਲੂ ਮਰਾਹੜ ਅਤੇ ਸਕਿੱਪ ਬਿਨ ਵਾਲੇ ਸੰਦੀਪ ਸਿੰਘ ਦਾਵਤੇ ਪੰਜਾਬ ਵਾਲੇ ਅਤੇ ਇੱਦਾਂ ਬਹੁਤ ਸਾਰੇ ਹੈਗੇ ਨੇ ਆਪਣੇ ਸਪਾਂਸਰ ਜਿਹੜੇ ਸਾਨੂੰ ਫੁੱਲ ਸਪੋਰਟ ਕਰ ਰਹੇ ਨੇ ਅਤੇ ਵਧੀਆ ਸਾਰਿਆਂ ਦੀ ਜਾਣੀ ਕਿ ਹੌਸਲਾ ਵਧਾਈ ਦੇ ਰਹੇ ਨੇ ਸਾਨੂੰ।